ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ, ਇੱਧਰ ਵੀ ਫਿਟਿੰਗ ਹੋਈ ਵੀ ਹੈ, ਦੇਖੋ ਖੱਡਾ ਪੂਰਾ ਪੂਰਾ ਵੱਜਿਆ ਨਾ। ਆਹ ਲਓ, ਪੂਰਾ ਪੂਰਾ ਵੱਜਿਆ ਨਾ, ਅਸੀਂ ਵੀ ਡਰਿਲ ਨਾਲੇ ਮਾਰਿਆ ਨਾ, ਪੂਰਾ ਪੂਰਾ ਖੱਡਾ ਵੱਜਿਆ ਨਾ। ਆ ਪੈਪ ਲਪੇਟੀ ਵੀ, ਠੀਕ ਆ। ਹੁਣ ਦੂਏ ਪਾਸੇ ਤੁਹਾਨੂੰ ਏਸੀ ਦਾ ਹਾਲ ਦਿਖਾਉਣਾ। ਇਹ ਹੋਈ ਹੈ ਸਾਡੀ ਫਿਟਿੰਗ, ਕੰਪਨੀ ਵਾਲੇ ਦਾ ਹਾਲ ਦਿਖਾਉਣਾ ਤਾਂ ਵੀ ਕਿੰਨਾ ਬੁਰਾ ਹਾਲ ਹੈ। ਆਹ ਲਓ ਜੀ, ਇਹ ਹੋਈ ਵੀ ਆ ਕੰਪਨੀ ਦੀ ਫਿਟਿੰਗ। ਆਹ ਹਾਲ ਦੇਖ ਲਓ, ਬੰਦਾ ਬਾਹਰ ਟਾਕੀ ਆ, ਤੁਹਾਨੂੰ ਇਹ ਨਹੀਂ ਦਿਖਦਾ ਹੈਗਾ ਵੀ ਕਿੱਥੇ ਬਿੱਟਲ ਕੀ ਆ। ਲੈ ਦੇਖੋ, ਲੈ ਕਿੱਡਾ ਖੱਡਾ ਮਾਰਿਆ ਕੋਰ ਕੋਰ। ਮੈਂ ਤੁਹਾਨੂੰ ਦੱਸਦਾ ਵੀ ਪਾਈਪਾਂ ਦੋ ਇੰਚੀ ਪਾਈਪ ਦੇ ਆਰਾਮ ਨਾਲ ਨਿਕਲ ਆਉਂਦੀਆਂ। ਲੈ ਕਿੱਡਾ ਖੱਡਾ ਮਾਰਿਆ, ਹੱਦੇ ਲਾਈ ਪਈ ਲੈ ਦੱਸ। ਇਹਦੇ ਵਿੱਚ ਤੁਸੀਂ ਇੱਕ ਪਾਈਪ ਹੋਰ ਲੰਘਾ ਲਓ। ਆਹ ਡਰਿੱਲ ਦੇਖੋ ਕਿੱਧਰਲੇ ਪਾਸੇ ਮਾਰੀ ਪਈ ਹੈ, ਕੀ ਬੁਰਾ ਹੀ ਹਾਲ ਹੈ। ਤੇ ਆਹ ਟੇਪ ਦੇਖ, ਆਹ ਟੇਪ ਇੰਨੀ ਕੁ ਲਪੇਟੀ ਆ, ਬਸ ਇੰਨੀ ਕੁ ਲਪੇਟੀ ਆ, ਜੜ 'ਚ ਲਪੇਟੀ ਨਹੀਂ ਹੈਗੀ ਉੱਥੇ। ਉਹ ਜੜ 'ਚ ਜਮਾ ਹੀ ਹੈ ਉਹ ਨਹੀਂ ਉੱਥੇ, ਕਿਉਂਕਿ ਉੱਥੇ ਚੀਰਾ ਲੱਗਿਆ ਹੁੰਦਾ ਸਿਰੇ ਤੱਕ, ਉੱਥੇ ਲਪੇਟੀ ਨਹੀਂ ਆ ਪੈ ਸਿਰੇ ਤੱਕ ਲਪੇਟਣੀ। ਜਦ ਰੋਲ ਤੁਹਾਨੂੰ ਨਾਲ ਦਿੱਤਾ। ਹੁਣ ਉਹ ਜਿੱਥੇ ਬੈਂਡ ਪਾਇਆ ਵਾ, ਉੱਥੇ ਦੇਖੋ ਕਿੰਨਾ ਪੰਚ ਕਰਿਆ ਪਿਆ, ਬੁਰਾ ਹਾਲ ਕਰਿਆ ਵਾ, ਦੇਖੋ ਪੰਚ ਕਰਿਆ ਵਾ, ਹਨਾ। ਵੀ ਜ਼ਿਆਦਾ ਤੁਹਾਨੂੰ ਆਹ ਟੇਪ ਦਾ ਰੋਲ, ਜਿਵੇਂ ਆਪਾਂ ਦੂਏ ਸੀ ਤੁਹਾਨੂੰ ਪਹਿਲਾਂ ਵੀਡੀਓ ਪਾਈ ਦੀ ਹੈ ਨਾ, ਵੀ ਪੂਰੇ ਸਿਰੇ ਤੱਕ ਲਪੇਟੀ ਪਈ ਆ, ਇਹਦਾ ਹਾਲ ਦੇਖ ਲਓ। ਤੁਹਾਨੂੰ ਉੱਧਰ ਵੀ ਦਿਖਾਉਣਾ। ਇੱਦਾਂ ਦੀ ਵੀਡੀਓ ਦੇਖਣਾ ਵੀ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ ਜੀ। ਇਹ।